ਮੰਮੀ, ਪਾਣੀ ਦੇਈ ਇੱਕ ਗਲਾਸ।
ਆ ਗਈ।
ਪਾਣੀ ਠੰਡਾ ਨਹੀਂ ਹੈਗਾ ਮੰਮੀ ਮਾਸਾ?
ਪਾਣੀ ਠੰਡਾ ਕਿੱਥੋਂ ਹੋਣਾ ਆ? ਸਵੇਰ ਦੀ ਤੇ ਫਰਿੱਜ ਹੀ ਨਹੀਂ ਚੱਲਣ ਦੀ।
ਇਹ ਵੀ ਖਰਾਬ ਹੀ ਹੋਈ ਰਹਿੰਦੀ ਬਸ।
ਹੋਰ ਕੀ, 10 12 ਸਾਲ ਤੇ ਹੋ ਗਏ ਆ। ਫਰਿੱਜ ਵੀ ਕੀ ਕਰੇ, ਦੋ ਤਿੰਨ ਵਾਰੀ ਤੇ ਬਣਵਾ ਲਈ ਆ।
ਚਲ ਸੰਦੀਪ ਕਹਿਣ ਡਈ ਵੀ ਅੱਜ ਸ਼ਾਇਦ ਉਹਦੀ ਤਨਖਾਹ ਆ ਜੇ ਤੇ ਫਿਰ ਨਵੀਂ ਲੈ ਆਉਂਦੇ ਆ।
ਅੱਛਾ, ਆਹੋ, ਨਵੀਂ ਲਿਆਵਾਂਗੇ ਤੇ ਗੱਲ ਬਣਨੀ ਆ।
ਆਹੋ, ਥੋੜੇ ਜਿਹੇ ਪੈਸੇ ਪਾ ਕੇ ਲੈ ਆਵਾਂਗੇ ਨਾ।
ਹੂੰ, ਵਿੱਚ ਇਹ ਦੇ ਦਿਓ।
ਆਹੋ, ਚਲੀ ਜਾਊਗੀ ਮੇਰੇ ਖਿਆਲ ਨਾਲ 1000 1500 ਦੀ ਤੇ ਲੈ ਹੀ ਲੈਣਗੇ।
ਹੂੰ, ਲੈ ਹੀ ਲੈਣੀ ਉਹਨਾਂ ਨੇ।
ਹੂੰ, ਚਲ ਕੋਈ ਨਹੀਂ, ਆਉਂਦੀ ਸੰਦੀਪ ਤੇ ਫਿਰ ਮੈਂ ਕਹਿਣਾ ਉਹਨੂੰ।
ਆਹੋ, ਚੱਲ ਚਾਹ ਬਣਾਵਾਂ?
ਨਹੀਂ ਨਹੀਂ, ਚਾਹ ਨਹੀਂ ਮੰਮੀ, ਰੋਟੀ ਖਾਣੀ ਹੁਣ ਮੈਂ।
ਚੰਗਾ, ਰੋਟੀ ਲਿਆ ਦੇ। ਮੁੰਡਿਆ, ਹੁਣ ਕਿੱਥੇ ਚੱਲਿਆ?
ਮੈਂ ਕਿਹਾ ਸ਼ਹਿਰ ਜਾ ਕੇ ਮਾੜਾ ਜਿਹਾ ਪਤਾ ਤਾਂ ਕਰਕੇ ਆਵਾਂ ਵੀ ਫਰਿੱਜ ਮਿਲਦੀ ਕਿੰਨੇ ਕੁ ਦੀ ਆ।
ਆਹੋ, ਚੱਲ ਘਰ ਆ ਫਿਰ।
ਆਹੋ, ਫਿਰ ਬਾਅਦ ਚ ਲੈ ਆਵਾਂਗੇ ਜਾ ਕੇ।
ਆ ਸੂਟ ਕਾਹਲੀ ਵੇਖਣ ਦੇ ਜੇ ਮੇਰੇ?
ਇਹ ਸੂਟ ਕਿੱਥੋਂ ਲੈ ਕੇ ਆਈ ਆ?
ਬਾਜ਼ਾਰੋਂ ਲੈਂਦੇ, ਮੇਰੀ ਪਹਿਲੀ ਤਨਖਾਹ ਆਈ ਆ।
ਪਹਿਲੇ ਘਰ ਦਾ ਖਰਚਾ ਤੇ ਵੇਖ ਲੈਨੀ।
ਤੇ ਘਰ ਦਾ ਖਰਚਾ ਕਰਨ ਲਈ ਹੈਗੇ ਆ ਨਾ ਤਜਿੰਦਰ, ਕਮਾਉਂਦੇ ਆ ਨਾ ਉਹ ਵੀ।
ਤੈਨੂੰ ਪਹਿਲੇ ਪਤਾ ਵੀ ਮੁੰਡਾ ਕਿੰਨਾ ਕਰਜ਼ਾਈ ਹੋਇਆ ਤੇਰੇ ਪਿੱਛੇ।
ਤੇ ਤੁਹਾਨੂੰ ਵੀ ਪਤਾ ਕਿ ਹੁਣ ਮੈਂ ਰੋਜ਼ ਜਾਇਆ ਕਰਨਾ ਤੇ ਰੋਜ਼ ਇੱਕੋ ਸੂਟ ਪਾ ਕੇ ਤੇ ਜਾਣਾ ਨਹੀਂ ਆ, ਮੈਂ ਬਦਲ ਬਦਲ ਕੇ ਪਾਉਂਗੀ ਨਾ। ਇੱਕੋ ਸੂਟ ਪਾਈ ਚੰਗੀ ਲੱਗਦੀ ਆ ਉੱਥੇ ਮੈਂ?
ਸੂਟ ਤੂੰ ਬਾਅਦ ਚ ਨਹੀਂ ਲਿਆ ਸਕਦੀ? ਪਹਿਲੇ ਘਰ ਦਾ ਖਰਚਾ ਵੇਖਦੀ। ਤੂੰ ਘਰ ਦੇ ਖਰਚੇ ਵੇਖ ਲੈਨੀ ਤੇ ਮੁੰਡਾ ਆਪੇ ਕਰਜ਼ੇ ਲਾਹ ਦਿੰਦਾ ਤੇ ਆਪੇ ਹੱਥ ਸੌਖਾ ਹੋ ਜਾਣਾ ਸੀ।
ਮੰਮੀ, ਤੁਸੀਂ ਨਾ ਬਹੁਤੀ ਫਿਕਰ ਨਾ ਕਰੋ, ਆਪੇ ਉਹਨਾਂ ਨੂੰ ਵੀ ਪਤਾ ਕੀ ਕਰਨਾ ਤੇ ਕੀ ਨਹੀਂ, ਤੇ ਮੈਨੂੰ ਵੀ ਪਤਾ ਵਾ। ਹੁਣ ਮੈਂ ਕਮਾਈ ਕਰਦੀ ਆ ਤੇ ਆਪਣੇ ਤੇ ਨਹੀਂ ਪੈਸੇ ਲਾ ਸਕਦੀ?
ਮੈਂ ਤੈਨੂੰ ਇਹ ਨਹੀਂ ਕਿਹਾ ਵੀ ਪੈਸੇ ਨਾ ਲਾਵੀਂ, ਪੈਸੇ ਵੀ ਲਾਵੀਂ, ਪਰ ਹੌਲੀ ਹੌਲੀ ਲੈ ਆਉਂਦੀ ਸੂਟ। ਤੂੰ ਤੇ ਇੱਕੋ ਵਾਰੀ ਚਾਰ ਇਕੱਠੇ ਕਰਕੇ ਲੈ ਆਈ ਆ।
ਮੈਨੂੰ ਪਤਾ ਤੁਸੀਂ ਇਹੋ ਕਹਿਣਾ ਸੀ, ਇਹ 'ਚ ਤੁਹਾਡਾ ਸੂਟ ਹੈ ਨਹੀਂ ਨਾ ਕੋਈ ਵੀ, ਤੁਹਾਨੂੰ ਤਾਂ ਇਹ ਹੁੰਦਾ ਵੀ ਆਪਣੇ ਸੂਟ ਲਾਈ ਤੇ ਮੇਰਾ ਨਹੀਂ ਲੈ ਕੇ ਆਈ।
ਮੈਨੂੰ ਤੇਰੇ ਸੂਟਾਂ ਦੀ ਕੋਈ ਭੁੱਖ ਨਹੀਂ ਆ। ਮੈਨੂੰ ਟੈਨਸ਼ਨ ਤੇ ਇਹ ਆ ਵੀ ਮੁੰਡੇ ਦੇ ਸਿਰ ਤੇ ਇੰਨਾ ਕਰਜ਼ਾ ਤੇਰੇ ਪਿੱਛੇ ਚੜ ਗਿਆ ਆ। ਉਦੋਂ ਤੇ ਤੇਰੀਆਂ ਗੱਲਾਂ ਹੀ ਹੋਰ ਸੀ ਵੀ ਪੈਸੇ ਆਉਣਗੇ, ਤਨਖਾਹ ਮਿਲੂਗੀ, ਤੁਹਾਡੇ ਹੱਥਾਂ ਤੇ ਰੱਖੂੰਗੀ। ਤੂੰ ਤੇ ਬਾਹਰੋਂ ਬਾਹਰ ਖਰਚੀ ਜਾਨੀ ਆ, ਕਰਜ਼ੇ ਦੀ ਤੈਨੂੰ ਕੋਈ ਫਿਕਰ ਹੀ ਨਹੀਂ ਆ।
ਪਤਾ ਸੀ ਮੈਨੂੰ ਘਰ 'ਚ ਇਹੋ ਕਲੇਸ਼ ਹੋਣਾ, ਸੂਟ ਜੁਲਾਈ ਆਪਣੇ ਵੇਖ ਕੇ ਖੁਸ਼ ਹੀ ਨਹੀਂ ਹੁੰਦਾ ਕੋਈ ਵੀ। ਆਪਣੀ ਕਮਾਈ ਕਰਦੀ, ਆਪਣੇ ਤੇ ਲਾਉਣ ਨਹੀਂ ਆ, ਫਿਰ ਕੀ ਹੋ ਗਿਆ? ਜਾਂ ਤਾਂ ਹੋਇਆ ਇਹਨਾਂ ਦੇ ਪੈਸੇ ਖਰਚਦੀ ਆ।
ਵੇਖ ਆਇਆ ਫਰਿੱਜ?
ਹਾਂ ਹਾਂ ਮੰਮੀ, ਵੇਖ ਆਇਆ। 13,000 ਤੋਂ ਸ਼ੁਰੂ ਹੁੰਦੀ ਆ ਫਰਿੱਜ ਇੱਕ।
ਅੱਛਾ।
ਤੇ ਬੜੀ ਵਧੀਆ ਹੈਗੀ, ਹੈਗਾ ਵੀ ਛੋਟਾ ਜਿਹਾ ਸਾਈਜ਼ ਆ।
ਹੂੰ।
ਤੇ ਨਾਲੇ ਤਿੰਨ ਤੇ ਜਾਣੇ ਆਪਾਂ, ਉਹ ਵਾਲੀ ਲੈ ਆਵਾਂਗੇ। ਤੇ 5000 ਮੈਂ ਕਿਹਾ ਸੀਗਾ, ਮੈਂ ਕਿਹਾ ਭਾਜੀ 5000 ਦੇ ਦਾਂਗੇ ਪਹਿਲੋਂ, ਤੇ ਬਾਕੀ ਕਹਿੰਦੇ ਸੀ ਕੋਈ ਗੱਲ ਨਹੀਂ, ਕਿਸ਼ਤਾਂ ਕਰ ਲਾਂਗੇ।
ਹੂੰ। ਹੈਗਾ 5000 ਤੇਰੇ ਕੋਲ?
ਮੰਮੀ, ਆਪਾਂ ਗੱਲ ਤੇ ਕੀਤੀ ਸੀਗੀ, ਉਹ ਸੰਦੀਪ ਦੀ ਸੈਲਰੀ ਆ ਜਾਣੀ ਆ ਤੇ ਕੋਈ ਨਹੀਂ 5000 ਦੇ ਦਾਂਗੇ ਤੇ ਬਾਕੀ ਕਿਸ਼ਤਾਂ 'ਚ ਦਿੰਦੇ ਰਵਾਂਗੇ ਹੌਲੀ ਹੌਲੀ।
ਖੇ ਤੇ ਸਵਾਹ।
ਕਿਉਂ, ਕੀ ਹੋਇਆ?
ਆ ਗਈ ਆ ਸੰਦੀਪ, ਉਹ ਬੈਠੀ ਆ ਆਪਣੇ ਕਮਰੇ ਦੇ ਵਿੱਚ। ਸਾਰੀ ਤਨਖਾਹ ਤੇ ਆਪਣੇ ਸੂਟਾਂ ਤੇ ਫੂਕ ਆਈ ਆ।
ਸੂਟਾਂ ਤੇ ਫੂਕ ਆਈ?
ਜਾਂ ਵੇਖ ਲੈ, ਨਹੀਂ ਯਕੀਨ ਆਉਂਦਾ ਤੇ।
ਅਜੇ ਪਹਿਲੀ ਤਨਖਾਹ ਆਈ ਆ, ਫਟਾਫਟ ਸੂਟ ਚੁੱਕ ਲਿਆਈ ਆ। ਲੋਕੀ ਪਹਿਲੀ ਤਨਖਾਹ ਆਉਣ ਤੇ ਗੁਰੂ ਘਰ ਸੇਵਾ ਪਾਉਂਦੇ ਆ, ਪ੍ਰਸ਼ਾਦ ਕਰਾਉਂਦੇ ਆ। ਇਹਨੂੰ ਸੂਟਾਂ ਦੀ ਅੱਗ ਲੱਗੀ ਸੀ, ਫਟਾਫਟ ਉਹ ਚੁੱਕ ਲਿਆਈ ਆ। ਅਜੇ ਮੁੰਡਾ ਕਹਿੰਦਾ ਸੀ, ਮੰਮੀ ਇਹਨੂੰ ਸਰਕਾਰੀ ਨੌਕਰੀ ਮਿਲ ਗਈ ਤੇ ਸਾਡਾ ਹੱਥ ਸੌਖਾ ਹੋ ਜਾਣਾ। ਐਦਾਂ ਹੋਣਾ ਹੀ ਹੱਥ ਸੌਖਾ। ਉਹਨੂੰ ਤੇ ਆਪਣੇ ਖਰਚਿਆਂ ਤੋਂ ਵਿਹਲ ਮਿਲੇਗਾ ਤੇ ਮੁੰਡਿਆ ਤੇਰਾ ਹੱਥ ਸੌਖਾ ਕਰੇਗੀ। ਹੋਰ ਹੋ ਕਰਜ਼ਾਈ ਇਹਦੇ ਪਿੱਛੇ।
ਸੰਦੀਪ, ਇਹ ਕੀ ਆ?
ਸੂਟ ਵਾ, ਹੋਰ ਕੀ ਆ? ਤੁਹਾਨੂੰ ਇੰਨਾ ਵੀ ਨਹੀਂ ਪਤਾ? ਸੋਹਣੇ ਆ ਨਾ?
ਯਾਰ ਸੂਟ ਸੋਹਣੇ ਤੇ ਹੈ ਆ।
ਹੂੰ।
ਕਿੰਨੇ ਦਾ?
ਇਹ 2700 ਦਾ।
ਯਾਰ, ਇੱਕ ਸੂਟ 2700 ਦਾ?
ਤੇ ਹੋਰ ਮੈਂ 500 ਵਾਲੇ ਚੁੱਕੀ ਲਿਆਂਦੀ? ਤੁਹਾਨੂੰ ਪਤਾ ਨਾ ਹੁਣ ਮੈਂ ਡੇਲੀ ਜਾਂਦੀ ਆ। ਮਹਿੰਗੇ ਸੂਟ ਹੀ ਪਾਵਾਂਗੀ, ਹੁਣ ਸਸਤੇ ਪਾ ਕੇ ਕੀ ਕਰਨੇ ਮੈਂ? ਉੱਥੇ ਮੈਂ ਪੀਐਨ ਨਹੀਂ ਲੱਗੀ ਕਰੀ, ਨਰਸ ਆ।
ਤੇ ਯਾਰ ਘਰ ਫਰਿੱਜ ਖਰਾਬ ਹੋਈ ਆ, ਮੈਂ ਸੋਚਣਾ ਸੀ ਚੱਲ ਤੇਰੇ ਅੱਜ ਤੇਰੀ ਤਨਖਾਹ ਆ ਜਾਣੀ ਆ ਤੇ ਚੱਲ ਫਰਿੱਜ ਲਿਆਵਾਂਗੇ ਥੋੜੇ ਜਿਹੇ ਪੈਸੇ ਦੇ ਕੇ।
ਨਹੀਂ ਤੇ ਫਰਿੱਜ ਹੁਣ ਮੈਂ ਲੈ ਕੇ ਦੇਵਾਂ ਜੇ ਮੈਂ ਕਮਾਈ ਕਰਨ ਲੱਗ ਗਈ ਤੇ? ਤੁਸੀਂ ਕਮਾਈ ਕਰਦੇ ਜੇ ਨਾ ਤੇ ਆਪਣੀ ਕਮਾਈ ਚੋਂ ਲੈ ਕੇ ਆਓ, ਮੈਂ ਠੇਕਾ ਨਹੀਂ ਲਿਆ ਹੈਗਾ।
ਤੇ ਯਾਰ ਸੂਟ ਲਿਆਉਣ ਦੀ ਕੀ ਜ਼ਰੂਰਤ ਸੀ? ਅੱਜ ਸੂਟ ਹੈਗਾ ਹੀ ਆ ਤੇਰੇ ਕੋਲ ਕਿੰਨੇ।
ਤੇ ਫਿਰ ਕੀ ਹੋ ਗਿਆ ਜੇ ਮੈਂ ਲੈ ਆਈ? ਤੇ ਤੁਹਾਨੂੰ ਸਗੋਂ ਨਾ ਖੁਸ਼ ਹੋਣਾ ਚਾਹੀਦਾ ਕਿ ਤੁਹਾਡੀ ਵਾਈਫ ਨੇ ਤੁਹਾਡੇ ਕੋਲ ਨਹੀਂ ਪੈਸੇ ਮੰਗੇ, ਆਪਣੀ ਕਮਾਈ ਚੋਂ ਲੈ ਕੇ ਆਈ ਆ। ਇੰਡੀਪੈਂਡੈਂਟ ਔਰਤ ਆ, ਤੁਹਾਡੇ ਕੋਲ ਤਾਂ ਨੀ ਨਾ ਪੈਸੇ ਮੰਗਣ ਦੀ ਹੈਗੀ, ਆਪਣੀ ਕਮਾਈ ਚੋਂ ਲੈਂਦੇ ਮੈਂ। ਨਾਲੇ ਮੈਂ ਤੁਹਾਨੂੰ ਆਈਫੋਨ ਦਾ ਕਿਹਾ ਸੀ, ਉਹ ਤੇ ਤੁਸੀਂ ਲੈ ਕੇ ਨਹੀਂ ਦਿੱਤਾ, ਤੇ ਜੇ ਮੈਂ ਸੂਟ ਲਾਈ ਉਹ ਤੁਸੀਂ ਮੈਨੂੰ ਸੁਣਾਉਣ ਲੱਗ ਗਏ ਜੇ। ਪਹਿਲਾਂ ਵੀ ਤੇ ਖਰਚਾ ਚੱਲਦਾ ਹੈ ਨਾ ਘਰ ਦਾ ਇਦਾਂ ਹੀ, ਹੁਣ ਥੋੜੀ ਆ ਵੀ ਮੈਂ ਕਮਾਈ ਕਰਨ ਲੱਗੀ ਤੇ ਮੈਂ ਹੀ ਖਰਚਾ ਚੁੱਕਣਾ ਘਰ ਦਾ।
ਚੱਲ ਠੀਕ ਆ ਯਾਰ।
ਕੋਈ ਖੁਸ਼ ਨਹੀਂ ਹੁੰਦਾ ਮੇਰੀ ਕਮਾਈ ਤੋਂ ਕਿਤੇ ਵੀ ਚੱਲ ਸ਼ੁਕਰ ਆ ਪੈਸੇ ਆਉਣ ਲੱਗ ਗਏ ਤੇ ਆਪਣਾ ਖਰਚਾ ਚੁੱਕਣ ਲੱਗ ਗਈ ਆ। ਇੰਨੇ ਸੋਹਣੇ ਸੋਹਣੇ ਸੂਟ ਆ ਤੇ ਸੱਤਿਆਨਾਸ਼ ਹੀ ਕਰਤਾ ਸਾਰਾ। ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਸੀਂ ਕੋਈ ਕ੍ਰੈਡਿਟ ਕਾਰਡ ਯੂਜ਼ ਕਰ ਰਹੇ ਆ?
ਨਹੀਂ ਜੀ, ਮੈਂ ਨਹੀਂ ਕਰਦੀ।
ਮੈਮ, HDFC bank ਵੱਲੋਂ ਤੁਹਾਡੇ ਲਈ ਇੱਕ ਔਫਰ ਆਈ ਆ ਅਤੇ ਤੁਸੀਂ ਕ੍ਰੈਡਿਟ ਕਾਰਡ ਵਾਸਤੇ ਅਪਲਾਈ ਕਰਨਾ ਚਾਹੋਗੇ?
ਇਹਦੇ ਬੈਨੀਫਿਟਸ ਕੀ ਆ?
ਮੈਮ, ਤੁਸੀਂ ਕਿਸੇ ਵੀ ਤਰ੍ਹਾਂ ਦੀ ਔਨਲਾਈਨ ਪਰਚੇਸਿੰਗ ਕਰ ਸਕਦੇ ਜੇ, ਜਿੱਦਾਂ ਕੋਈ ਘਰ ਦਾ ਸਮਾਨ ਖਰੀਦਣਾ ਹੋਵੇ, ਕੋਈ ਫੋਨ ਵਗੈਰਾ ਖਰੀਦਣਾ ਹੋਵੇ, ਕੋਈ ਇਲੈਕਟ੍ਰੋਨਿਕ ਆਈਟਮ ਖਰੀਦਣੀ ਹੋਵੇ, ਉਹ ਤੁਸੀਂ ਖਰੀਦ ਸਕਦੇ ਜੇ ਔਨਲਾਈਨ, ਔਫਲਾਈਨ। ਅਤੇ ਬਾਅਦ ਵਿੱਚ ਬੈਂਕ ਤੁਹਾਨੂੰ 48 ਦਿਨ ਦਾ ਟਾਈਮ ਦਿੰਦੀ ਆ। 48 ਦਿਨ ਦੇ ਅੰਦਰ ਅੰਦਰ ਤੁਸੀਂ ਬੈਂਕ ਨੂੰ ਪੈਸੇ ਵਾਪਸ ਪੇ ਕਰ ਸਕਦੇ ਜੇ ਅਤੇ ਇਹ ਚੀਜ਼ਾਂ ਸਾਰੀਆਂ ਤੁਸੀਂ ਇੰਸਟਾਲਮੈਂਟ ਵੀ ਕਰਾ ਸਕਦੇ ਜੇ ਮੈਮ।
ਅੱਛਾ, ਤੇ ਕਿੰਨੇ ਕੁ ਪ੍ਰਾਈਸ ਤੱਕ ਆਪਾਂ ਚੀਜ਼ ਖਰੀਦ ਸਕਦੇ?
ਮੈਮ, ਇਹ ਅਲੱਗ ਅਲੱਗ ਲਿਮਿਟਸ ਹੁੰਦੀ ਆ ਕ੍ਰੈਡਿਟ ਕਾਰਡ ਦੀ। ਜਿਹੜਾ ਅਸੀਂ ਤੁਹਾਨੂੰ ਬੈਂਕ ਪ੍ਰੋਵਾਈਡ ਕਰ ਰਹੀ ਆ, ਉਹਦੀ 70,000 ਰੁਪਏ ਕ੍ਰੈਡਿਟ ਲਿਮਿਟ ਆ। ਤੁਸੀਂ ਇੱਕ ਮਹੀਨੇ ਦੇ ਅੰਦਰ ਅੰਦਰ 70,000 ਰੁਪਈਆ ਖਰਚ ਸਕਦੇ ਜੀ।
70,000।
ਹੈਲੋ?
ਹਾਂਜੀ।
ਹਾਂਜੀ ਮੈਮ, ਆਵਾਜ਼ ਨਹੀਂ ਆ ਰਹੀ ਸੀ ਸ਼ਾਇਦ। ਤੁਸੀਂ ਕਰਨਾ ਚਾਹੋਗੇ ਅਪਲਾਈ?
ਹਾਂਜੀ ਸਰ, ਅਪਲਾਈ ਕਰਨਾ ਤੇ ਪ੍ਰੋਸੀਜਰ ਕੀ ਇਹਦਾ?
ਪ੍ਰੋਸੀਜਰ ਮੈਮ ਕੁਛ ਨਹੀਂ ਹੈ, ਤੁਸੀਂ ਮੈਨੂੰ ਆਪਣੀ ਕੁਛ ਡਿਟੇਲਸ ਦੇ ਦਿਓ ਅਤੇ ਵਨ ਵੀਕ ਦੇ ਅੰਦਰ ਅੰਦਰ ਤੁਹਾਡੇ ਘਰ ਕ੍ਰੈਡਿਟ ਕਾਰਡ ਆ ਜਾਏਗਾ ਜੀ।
ਚਲੋ ਠੀਕ ਹੈ।
ਹਾਂਜੀ ਮੈਮ, ਦੱਸ ਦਿਓ ਮੈਨੂੰ ਤੁਹਾਡਾ ਨਾਮ।
ਸੰਦੀਪ ਕੌਰ। ਚੱਲ ਆਈਫੋਨ ਵੀ ਲੈ ਹੀ ਲੈਣਾ ਹੁਣ, ਨਹੀਂ ਲੈ ਕੇ ਦਿੱਤੇ ਤੇ ਜਿੰਦਾ ਨਾ ਲੈ ਕੇ ਦੇਣ, ਬਸ ਕ੍ਰੈਡਿਟ ਕਾਰਡ ਆ ਜਾਏ ਇੱਕ ਵਾਰੀ। ਚੱਲ ਤਜਿੰਦਰ ਨੂੰ ਫੋਨ ਦਿਖਾਉਣੀ ਆ। ਤਜਿੰਦਰ, ਤੁਸੀਂ ਕਹਿੰਦੇ ਜੇ ਨਾ ਕਿ ਤੁਹਾਡਾ ਇੱਕ ਦੋਸਤ ਆ ਮੋਬਾਈਲਾਂ ਵਾਲਾ, ਤੇ ਉਹਨੂੰ ਨਾ ਫੋਨ ਵੇਚ ਦਿਓ।
ਹੂੰ। ਤੇ ਤੂੰ ਕੀ ਵਰਤਣਾ ਫਿਰ?
ਆ।
ਇਹ ਕਿਹੜੇ ਵੇਲੇ ਲੈਂਦਾ ਆਈਫੋਨ?
ਤੇ ਫਿਰ ਕੀ ਹੋ ਗਿਆ ਲੈ ਲਿਆ ਤੇ? ਆਨਲਾਈਨ ਆਰਡਰ ਕੀਤਾ ਸੀ ਮੈਂ।
ਤੇ ਯਾਰ ਪੈਸੇ ਕਿੱਥੋਂ ਆਏ?
ਪੈਸੇ ਕ੍ਰੈਡਿਟ ਕਾਰਡ ਤੋਂ।
ਕ੍ਰੈਡਿਟ ਕਾਰਡ ਤੋਂ? ਪਰ ਘਰ ਤੇ ਕੋਈ ਆਇਆ ਨਹੀਂ ਕ੍ਰੈਡਿਟ ਕਾਰਡ ਦੇਣ।
ਓਹੋ, ਮੈਨੂੰ ਨਾ ਇੱਕ ਦਿਨ ਬੈਂਕ ਵਾਲਿਆਂ ਦਾ ਫੋਨ ਆਇਆ ਸੀ ਕਿ ਤੁਸੀਂ ਕ੍ਰੈਡਿਟ ਕਾਰਡ ਲੈਣਾ ਵਾ, ਤੇ ਮੈਂ ਫਿਰ ਅਪਲਾਈ ਕਰਤਾ ਸੀ, ਐਡਰੈਸ ਮੈਂ ਆਪਣੇ ਹਸਪੀਟਲ ਦਾ ਹੀ ਦੇ ਦਿੱਤਾ ਸੀ ਉਹਨਾਂ ਨੂੰ।
ਯਾਰ ਆਹ ਕੀ ਗੱਲ ਹੋਈ? ਫਰਿੱਜ ਠੀਕ ਕਰਾਉਣੀ ਸੀ, ਉਹ ਤੇਰੇ ਕੋਲ ਪੈਸੇ ਨਹੀਂ ਹੈਗੇ। ਜੇ ਮੈਂ ਕਿਹਾ ਸੀ ਵੀ ਚੱਲ ਫਰਿੱਜ ਲੈ ਆਈਏ, ਫੋਨ ਵਾਸਤੇ ਹੈਗੇ ਆ।
ਤੇ ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ ਨਾ ਕਿ ਅੱਗੇ ਘਰ ਦਾ ਖਰਚਾ ਮੇਰੇ ਪੈਸੇ ਤੋਂ ਚੱਲਦਾ ਸੀ, ਤੁਸੀਂ ਚਲਾਉਂਦੇ ਸੀ ਨਾ, ਤੇ ਹੁਣ ਵੀ ਚਲਾਈ ਜਾਓ ਤੁਸੀਂ। ਹੁਣ ਮੈਂ ਆਪਣੀ ਕਮਾਈ ਕਰਕੇ ਕੁਝ ਲੈ ਵੀ ਨਹੀਂ ਸਕਦੀ ਹੈਗੀ? ਤੁਸੀਂ ਇਹ ਸੋਚੋ ਨਾ ਕਿ ਤੁਹਾਡੇ ਕੋਲ ਤਾਂ ਨਹੀਂ ਨਾ ਮੰਗਦੀ ਕੁਝ ਵੀ, ਉਲਟਾ ਤੁਸੀਂ ਮੰਗਣ ਦੇ ਜੇ ਮੇਰੇ ਕੋਲ ਪੈਸੇ। ਕੀ ਹੋ ਗਿਆ ਮੈਂ ਕਮਾਈ ਕਰਨ ਲੱਗ ਗਈ ਤੇ ਆਪਣੇ ਤੇ ਨਹੀਂ ਖਰਚ ਸਕਦੀ ਹੁਣ?
ਕਿੰਨੇ ਦਾ ਲੈ ਕੇ ਆਈ ਆ ਇਹ?
60,000 ਦਾ।
60,000 ਦਾ ਤੂੰ ਫੋਨ ਚੁੱਕ ਲਿਆਈ। ਯਾਰ ਸੰਦੀਪ, ਤੇਰੀ 10,000 ਰੁਪਈਆ ਸੈਲਰੀ ਆ ਜੇ, 3 ਸਾਲਾਂ ਬਾਅਦ ਕਿਤੇ ਜਾ ਕੇ ਪੂਰੀ ਹੋਣੀ ਆ, ਤੂੰ ਉਹ ਵੀ ਨਹੀਂ ਘਰ ਟਿਕਣ ਦਿੰਦੀ।
ਤੇ ਤੁਹਾਨੂੰ ਕੀ ਇਹ ਚ ਦੁੱਖ ਹੁੰਦਾ? ਮੇਰੇ ਪੈਸੇ ਮੈਂ ਚਾਹੇ ਰੱਖਾਂ ਚਾਹੇ ਵਰਤਾਂ, ਤੁਹਾਡੇ ਕੋਲ ਤਾਂ ਨਹੀਂ ਨਾ ਮੰਗਦੀ ਕੁਝ ਵੀ।
ਇਹੋ ਗੱਲ ਆ ਨਾ ਫਿਰ, ਜਦੋਂ ਮੈਂ ਇਕੱਲਾ ਕਮਾਉਂਦਾ ਸੀ ਘਰ ਵਿੱਚ, ਮੈਂ ਹਮੇਸ਼ਾ ਤੇਰਾ ਸੋਚਦਾ ਸੀਗਾ, ਆਪਣੀ FAMILY ਦਾ ਸੋਚਦਾ ਸੀ, ਤੇ ਅੱਜ ਤੂੰ ਕਮਾਉਣ ਲੱਗੀ, ਆਪਣੇ ਪੈਰਾਂ ਤੇ ਸਟੈਂਡ ਹੋਈ ਆ, ਤੇ ਤੂੰ ਸਿਰਫ ਆਪਣੇ ਬਾਰੇ ਸੋਚਦੀ ਆ। ਯਾਰ ਤੇਰਾ ਵੀ ਤੇ ਘਰ ਆ, ਜੇ ਮੇਰਾ ਘਰ ਆ ਤੇ ਮੈਂ ਘਰ ਦੇ ਸਮਾਨ ਬਾਰੇ ਪੈਸੇ ਮੰਗੇ ਸੀ, ਫਰਿੱਜ ਲਿਆਉਣੀ ਸੀ, ਕੋਈ ਆਪਣੀ ਕੋਈ ਪਾਰਟੀ ਸ਼ਾਰਟੀ ਤੇ ਨਹੀਂ ਕਰਨ ਚੱਲਿਆ ਮੈਂ। ਜਨਾਨੀ ਦੀ ਕਮਾਈ ਤੇ ਬੰਦੇ ਦੀ ਕਮਾਈ 'ਚ ਇਹੋ ਫਰਕ ਹੁੰਦਾ ਆ। ਜਦੋਂ ਬੰਦਾ ਕਮਾਉਂਦਾ ਨਾ, ਆਪਣੀ ਵਾਈਫ ਬਾਰੇ, ਆਪਣੇ ਬੱਚਿਆਂ ਬਾਰੇ, ਸਾਰੇ ਘਰਦਿਆਂ ਜੀਆਂ ਬਾਰੇ ਸੋਚਦਾ ਆ, ਪਰ ਜਦੋਂ ਇੱਕ ਜਨਾਨੀ ਕਮਾਉਂਦੀ ਆ ਨਾ, ਸਿਰਫ ਆਪਣੇ ਬਾਰੇ ਸੋਚਦੀ ਆ ਕਿ ਮੈਂ ਇੰਡੀਪੈਂਡੈਂਟ ਵੂਮਨ ਹੋ ਗਈ ਆ। ਯਾਰ ਇੰਨੇ ਵੀ ਨਾ ਇੰਡੀਪੈਂਡੈਂਟ ਹੋਵੋ ਕਿ ਰਿਸ਼ਤਿਆਂ ਤੋਂ ਇੰਡੀਪੈਂਡੈਂਟ ਹੋ ਜਾਓ। ਠੀਕ ਹੈ, ਤੂੰ ਆਪਣੀ ਕਮਾਈ ਕਰਨ ਲੱਗ ਪਈ, ਆਪਣੇ ਪੈਰਾਂ ਤੇ ਸਟੈਂਡ ਹੋ ਗਈ, ਪਰ ਘਰ ਬਾਰੇ ਵੀ ਥੋੜ੍ਹਾ ਖਿਆਲ ਕਰਨਾ।